ਲੈ ਸੱਜਣੋ, rampuraphool mandi ਤੋਂ ਨਾ ਇੱਕ ਜੋੜਾ ਲੱਗਿਆ ਤੋਰਨ। ਜੋੜਾ ਕਾਹਦਾ ਵੀ ਕੈਰੀ ਕਰਦੀਆਂ ਨੇ ਸੱਜਣੋ, ਫੁੱਲ ਵੱਡੇ ਕੱਦ ਕਾਠ ਚ ਨੇ, ਪੂਰੀ ਟੌਪ ਕੁਆਲਿਟੀ ਦੇ ਜਾਨਵਰ ਨੇ ਦੋਨੇ। ਇਹ ਪਹੁੰਚਿਆ ਹੋਇਆ ਜਗਸੀਰ ਸ਼ਾਜਲੀ ਵਾਲਾ ਪਹੁੰਚਿਆ ਹੋਇਆ ਲੈ ਕੇ ਬਾਈ। ਅਗਲੀ ਡਿਟੇਲ ਪੁੱਛਦੇ ਆ ਬਾਈ ਨੂੰ ਕੀ ਗੱਲਬਾਤ ਹੈ। ਤੇ ਸਿੰਗ ਸੁੰਗ ਦੀ ਕੁਆਲਿਟੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਬਿਲਕੁਲ ਕੁੰਡੇ ਸਿੰਗਾਂ 'ਚ ਨੇ ਤੇ ਹੈਗੀਆਂ ਵੀ ਦੋਨੇ ਦੂਜਾ ਦੂਜਾ ਸੂਆ ਨੇ। ਤੇ ਰੇਟ ਵੀ ਮੇਰੇ ਹਿਸਾਬ ਨਾਲ ਚੰਗਾ ਹੀ ਮੰਗੂਗਾ ਲਿਜਾ ਕੇ ਜਗਸੀਰ।
ਤੇਰੀ ਮਾਂ ਦੇ ਮੁੱਲ ਤੇਰੀ ਨਾ ਜਾਣ ਦੇ।
ਲੈ ਬੰਦ। ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਆਪਾਂ ਪਹੁੰਚੇ ਆ ਮੰਡੀ rampuraphool 1/4/2023। ਕਹਿੰਦੇ ਵੀ ਟਾਵੀਆਂ ਟੱਲੀਆਂ ਜੇ ਗੱਲ ਕਰ ਲੈਣਾ ਸੱਜਣੋ, ਮੰਡੀ ਤੇ ਗਾਵਾਂ ਵੀ ਪਹੁੰਚਦੀਆਂ ਤੇ ਵੱਡੀ ਗਿਣਤੀ 'ਚ ਜੇ ਮੈਂ ਇਸ ਮੰਡੀ ਦੀ ਨਾ ਗੱਲ ਕਰ ਲਾਂ ਸੱਜਣੋ, ਇੱਥੇ ਪਹੁੰਚਦੀਆਂ ਨੇ ਮੱਝਾਂ। ਕਿਉਂਕਿ ਜੇ ਮੈਂ ਗੱਲ ਕਰ ਲਾਂ ਪੰਜਾਬ ਦੀਆਂ ਸਭ ਤੋਂ ਟੌਪ ਮੰਡੀਆਂ 'ਚ ਇਸ ਮੰਡੀ ਦਾ ਨਾਂ ਆ, ਪਹਿਲੇ ਨੰਬਰ ਤੇ ਆਉਂਦੀ ਆ ਸੱਜਣੋ ਪੰਜਾਬ ਦੀਆਂ ਟੌਪ ਮੰਡੀਆਂ 'ਚ ਜੇ ਗੱਲਬਾਤ ਕਰ ਲਾਂ ਮੈਂ। ਤੇ ਬਾਕੀ ਅੱਜ rampuraphool mandi ਦੇ ਨਾ ਤੁਹਾਨੂੰ ਮੈਂ ਚੰਗੇ ਚੰਗੇ ਜਾਨਵਰ ਵੀ ਦਿਖਾਊਂਗਾ ਤੇ ਰੇਟਾਂ ਤੋਂ ਵੀ ਸੱਜਣੋ ਜਾਣੂ ਕਰਾਵਾਂਗੇ ਵੀ ਅੱਜ ਦੇ ਜਿਹੜੇ ਮੰਡੀ ਦੇ ਰੇਟ ਨੇ, ਕੀ ਰੇਟ ਚੱਲਦੇ ਨੇ। ਉਹ ਮੰਦਾ ਕਿੱਥੇ ਆ, ਕੰਮ ਦਾ ਸਿਰਾ ਚੱਲਦਾ ਸਿਰਾ। ਲੈ ਸੱਜਣੋ, ਝੋਟੀ ਪਹਿਲੀ ਲੱਗਿਆ ਦਿਖਾਉਣ ਤੇ ਦਿਖਾਉਣ ਵੀ ਨਾ ਗੱਭਣ ਲੱਗਿਆ, ਪਰ ਹੈਗੀ ਸੱਜਣੋ ਉਹ ਝੋਟੀ ਆ ਉਹ, ਚਾਹੇ ਇਹਨੂੰ ਤੁਸੀਂ ਮੇਲੇ 'ਚ ਵੀ ਲੈ ਜਾਓ, ਇਹੀ ਜੀ ਗੱਲ ਨਹੀਂ ਵੀ ਮੇਲੇ ਤੋਂ ਵੀ ਬਾਹਰ ਨਹੀਂ ਹੁੰਦੀ। ਲੈ ਲੰਬੀ ਤੋਰ ਦੇ ਸੱਜਣਾ ਇਹਨੂੰ। ਲੈ ਕਟਿੰਗ ਕੁਟਿੰਗ ਕਰਕੇ ਨਾ ਬਾਈ ਨੇ ਗੱਲਬਾਤ ਪੂਰੀ ਟੌਪ ਦੀ ਬਣਾ ਰੱਖੀ ਆ। ਬਾਕੀ ਇਹਦੇ ਥਣ ਥੁਣ ਦੀ ਗੱਲ ਕਰ ਲਈਏ ਤੇ ਥਣ ਥੁਣ ਵੀ ਚੰਗਾ ਲੱਗਿਆ ਤੇ ਲੱਗਿਆ ਵੀ ਦੂਰੀ ਤੇ ਆ। ਮੇਨ ਗੱਲ ਹੈ ਨਾ ਜਿਹੜੀ ਸੱਜਣੋ, ਝੋਟੀ ਹਜੇ ਇਹ 5 ਤੋਂ 7 ਦਿਨ ਕੱਢਦੀ ਆ ਬਾਈ।
ਕਰੋ।
ਬਾ ਕਮਾਲ ਹੋ ਜੀ ਇੱਥੋਂ। ਬਾਕੀ ਜਦੋਂ ਮੁੜੂਗੀ ਸੱਜਣੋ, ਇਹਦੀ ਤੁਹਾਨੂੰ ਮੈਂ ਲੰਬਾਈ ਲੰਬੂਈ ਦਿਖਾ ਦੂੰਗਾ ਤੇ ਬਾਡੀ ਬੂਡੀ ਦੀ ਬਣਤਰ ਤਾਂ ਇਹਨਾਂ ਦੀ ਗੱਲ ਕਰ ਲਈ ਆਪਾਂ ਯਾਰ, ਬਾ ਕਮਾਲ ਹੀ ਆ।
ਹਾਂਜੀ,
ਦੁੱਧ ਵਾਲੇ ਫੀਚਰ ਝੋਟੀ 'ਚ ਚੰਗੇ ਨੇ ਕਿਉਂਕਿ ਬਰੀਕ ਚਮੜੀ ਵੀ ਆ ਅਗਲੇ ਬੰਨੇ, ਇੱਥੇ ਤੋਂ ਇਹਦਾ ਲੇਵਾ ਲੂਵਾ ਦੇਖ ਸਕਦੇ ਹੋ। ਤੇ ਜਿਹੜੀ ਮੇਨ ਗੱਲ ਆ ਨਾ ਬਾਈ, ਇਹਦੇ ਪਿੰਡੇ ਤੇ ਨਾੜਾਂ ਨੂੜਾਂ ਵੀ ਬਹੁਤ ਨੇ। ਤੇ ਬਾਕੀ ਡਿਟੇਲ ਇਹਦੀ ਅਗਲੀ ਚੱਲ ਕੇ ਆਪਾਂ ਬਾਈ ਨੂੰ ਪੁੱਛਦੇ ਆ ਕਿਹੜਾ ਸੂਆ, ਕਿੰਨੇ ਦਿਨ ਕੱਢਦੀ ਆ ਤੇ ਪਿਛਲੇ ਸੂਏ ਦਾ ਇਹਦਾ ਪਹਿਲੇ ਦਾ ਦੁੱਧ ਦਾ ਕੀ ਰਿਕਾਰਡ ਜਾ ਰਿਹਾ। ਬਾਈ ਲੈ ਚੱਲ ਇਹਨੂੰ। ਲੈ ਇੱਥੇ ਤੋਂ ਤੁਹਾਨੂੰ ਨਾ ਸੱਜਣੋਂ ਮੈਂ ਥਣ ਥੁਣ ਦੇ ਇੱਕ ਵਾਰੀ ਫੇਰ ਦਿਖਾ ਦਾਂ। ਬਾਹਰ ਰੋਕ ਲਾ ਬਾਈ, ਇੱਥੇ ਰੋਕ ਲਾ, ਇੱਥੇ ਹੀ ਰੋਕ ਲਾ।
ਹਾਂ, 230।
ਲੱਗੇ ਤੇਰੀ ਸੱਜਣੋਂ ਤੁਹਾਨੂੰ ਮੈਂ ਫੇਸ ਕੁਆਲਿਟੀ ਚੈੱਕ ਕਰਾ ਦੇਣਾ। ਨਾਮ ਦੱਸ ਦਿਓ ਬਾਈ ਕੀ ਆ?
ਜਸਵੀਰ ਸਿੰਘ ਜੀ, ਭੂੰਦੜ ਜੀ।
ਪਿੰਡ ਕਿਹੜਾ? ਪਿੰਡ ਭੂੰਦੜ। ਕਿਹੜਾ ਭੂੰਦੜ ਆ ਇਹ? ਭੂੰਦੜ ਵੀ ਬਾਹਲੇ ਨੇ ਪੰਜਾਬ 'ਚ।
ਆ ਰਾਮਪੁਰੇ ਨਾਲ ਹੀ ਆਈ ਬਈ, ਰਾਮਪੁਰੇ ਦੇ ਨਾਲ ਹੀ ਹੈ 5 ਕਿਲੋਮੀਟਰ।
ਅੱਛਾ, rampuraphool ਏਰੀਆ ਰਹਿ ਗਿਆ। ਇਸ ਏਰੀਆ ਦੇ ਜਾਨਵਰ ਸੱਜਣੋਂ ਤੁਹਾਨੂੰ ਮੈਂ ਅਕਸਰ ਵੀ ਕਹਿਣਾ ਹੁੰਦਾ ਵੀ ਦੁੱਧ ਪਾ ਦਿੰਦੇ ਹੁੰਦੇ ਨੇ। ਇਹਦਾ ਸੂਆ ਕਿਹੜਾ ਬਾਈ?
ਦੂਜਾ ਸੂਆ ਜੀ, 10 ਦਿਨ ਰਹਿੰਦੇ ਹਜੇ ਸੂਣ, 10 ਮਹੀਨੇ ਪੂਰੇ ਹੋਣ ਚ।
ਅੱਛਾ, ਉੱਤੇ ਵੀ ਲਿਆ ਸਕਦੀ ਆ 2-4 ਦਿਨ।
ਉੱਪਰ ਉੱਤੇ ਵੀ ਲਿਆ ਸਕਦੀ ਹੈ ਜੀ, ਹਾਂ।
ਪਹਿਲਣ ਦਾ ਕੀ ਰਿਕਾਰਡ ਰਿਹਾ?
ਪਹਿਲਾਂ 14.5 ਕਿਲੋ ਹੀ ਤੋਲਿਆ ਹੋਇਆ।
ਕਹਿਣ ਵਾਲਾ ਨਾ ਹੋਵੇ, ਓਰੀਜਨਲ ਹੋਵੇ।
ਨਹੀਂ, ਓਰੀਜਨਲ ਆਈ।
ਯਾਰ ਓਰੀਜਨਲ 14.5 ਦਾ ਰਿਕਾਰਡ ਆ।
ਹਾਂਜੀ,
ਇਸ ਵਾਰੀ ਕਿੰਨੀ ਕੁ ਉਮੀਦ ਆ?
ਹੈਗੀ ਹੈ 17 ਦੀ,
17 ਕਿਲੋ ਪਾ ਦੂਗੀ।
ਪਾਉਣਾ ਚਾਹੀਦਾ ਜੀ।
ਰੇਟ ਫਿਰ 17 ਕਿਲੋ ਵਾਲੀ ਦਾ।
ਰੇਟ 2.25 ਲੱਖ ਰੁਪਏ ਜੀ।
ਉਹ ਸਾਮ ਸੂਮ ਵਾਲੇ ਤਾਂ ਛੱਡ ਦੇ ਅਗਲੇ ਨੂੰ, ਹੈ ਸਾਮੂਗਾ ਵੀ ਲਿਆ ਕੇ 15 ਦਿਨ ਉਹ ਤਾਂ ਹੈ ਨਾ।
ਨਹੀਂ ਸਾਫ ਹੈ ਨਹੀਂ, ਕੁਆਲਿਟੀ ਕੁਆਲਿਟੀ ਵੀ ਹੈ ਨਾ, ਕੁਆਲਿਟੀ ਵੀ ਆ। ਹਾਂ,
ਕੁਆਲਿਟੀ ਤੇਰੀ ਅੱਵਲ ਦਰਜੇ ਦੀ ਆ। ਕੁਆਲਿਟੀ ਸੱਜਣੋ ਹੈਗੀ ਆ ਪੂਰੀ ਟੌਪ ਕੁਆਲਿਟੀ, 5 ਸਟਾਰ ਝੋਟੀ ਆਪਾਂ ਕਹਿ ਸਕਦੇ ਆ। ਪਰ ਸਾਮ ਸਮਾਈ ਵਾਲੇ ਤਾਂ ਛੱਡ ਦੇ ਫਿਰ।
ਬਸ ਉਹ ਮੌਕੇ ਦੇਖ ਲਾਂਗੇ ਫਿਰ, ਮੌਕਾ ਦੇਖ ਲਾਂਗੇ।
ਹੈਂ? ਮੌਕਾ ਹੀ ਅੱਜ।
ਹਾਂ, ਮੌਕਾ ਹੀ ਦੇਖਾਂਗੇ ਬਸ ਫਿਰ।
ਐਂ ਦੱਸ ਦੇ ਜਮੀ ਖਿੱਚਵੀਂ ਦੇਣੀ ਕਿੰਨੇ ਦੀ ਆ? ਓਏ ਐਂ ਤਾਂ ਦੱਸ ਦੇ ਕਿੰਨੇ ਦੀ ਛੱਡ ਦੇਗਾ।
ਦੋ ਦੀ ਛੱਡ ਦਿਆਂਗੇ, ਦੋ ਦੀ।
ਹੈ ਦੋ ਦੀ? ਨੰਬਰ ਬੋਲ ਦੇ।
ਹਾਂ, 98720 06314।
ਹਾਂਜੀ, ਇੱਕ ਵਾਰੀ ਫੇਰ ਤੋਰ ਦੇ ਇਹਨੂੰ। ਲੈ ਸੱਜਣੋ, ਇੱਕ ਵਾਰੀ ਨਾ ਝੋਟੀ ਤੁਹਾਨੂੰ ਹੋਰ ਤੋਰ ਕੇ ਦਿਖਾ ਦਨੇ। ਓਏ
ਹੈਗਾ ਮੋਟਰਸਾਈਕਲ ਜੀ।
ਦੂਜਾ ਸੂਆ, ਦਿਨ ਕੱਢਦੀ ਆ 15 ਤੇ 15 ਦਿਨਾਂ ਨੂੰ ਜਦੋਂ ਇਹਨੇ ਤਿਆਰ ਹੋਣਾ ਨਾ, ਝੋਟੀ ਤੋਂ ਤੁਰਿਆ ਨਹੀਂ ਜਾਣਾ, ਇੰਨਾ ਕਲੇਵਾ ਬਣਾ ਲੈਣਾ ਸੱਜਣੋ ਇਹਨੇ 15 ਦਿਨਾਂ ਤੱਕ, ਕਿਉਂਕਿ ਕੱਚੀ ਆ ਹਲੇ। ਜਿੱਦਾਂ ਬਾਈ ਦੇ ਦੱਸਣ ਮੁਤਾਬਕ ਵੀ ਇਹਦੇ 10 ਤੋਂ 15 ਦਿਨ ਝੋਟੀ ਦੇ ਪਏ ਨੇ। ਤੇ ਝੋਟੀ ਹੈਗੀ ਆ ਵੀ ਅੱਬਲ ਦਰਜੇ ਦੀ ਟੌਪ ਕੁਆਲਿਟੀ ਦੀ ਝੋਟੀ ਆ। ਦੂਜਾ ਸੂਆ ਇਹ ਜੇ ਮੈਂ ਗੱਲਬਾਤ ਕਰ ਲਾਂ ਬਾਈ, ਦੂਜਾ ਸੂਆ ਸੂੰਦੀ ਆ। ਪਹਿਲੇ ਦਾ ਜਿੱਦਾਂ ਬਾਈ ਨੇ ਦੱਸਿਆ ਵੀ 14 14.5 ਕਿਲੋ ਦਾ ਇਹਦਾ ਰਿਕਾਰਡ ਆ।
ਬਾਕੀ ਠੰਡੀ ਸੀਲ ਬਹੁਤ ਆ ਬਈ ਝੋਟੀ, ਜਿਵੇਂ ਮਰਜ਼ੀ ਫਿਰੀ ਚਲੋ, ਹੱਥ ਉੱਥ ਕੋਈ ਆਏ ਨਹੀਂ ਹੈਗੀ ਲੂਗੀ,
ਤੇ ਠੰਡੀ ਸੀਲ ਵੀ ਚੰਗੀ ਆ, ਚਾਹੇ ਜਵਾਕ ਇਹਦੇ ਬਾਈ ਕਹਿੰਦਾ ਯਾਰ ਥੱਲੋਂ ਦੀ ਲੰਘੀ ਜਾਣਾ, ਇਹੀ ਜੀ ਗੱਲ ਨਹੀਂ।
ਜਿਵੇਂ ਮਰਜ਼ੀ। ਹਾਂ,
ਤੇ ਬਾਕੀ ਬਾਈ ਇਹਦੇ ਪਿੰਡੇ ਤੇ ਹਨਾ ਨਾੜਾਂ ਨੂੜਾਂ ਬਰੀਕ ਚਮੜੇ ਦੀ ਆ, ਜੈਡ ਬਲੈਕ ਝੋਟੀ ਆ। ਲੈ ਚੱਲੋ ਬਾਈ ਇਹਨੂੰ।
2.25 ਲੱਖ।
ਨਾ ਮੁੱਲ ਤਾਂ ਇਹਦਾ ਹੱਥਰਾ, ਪਰ ਝੋਟੀ ਚੰਗੀ ਆ। ਮੁੱਲ ਇਹਦਾ ਹੱਥਰਾ ਸੱਜਣੋਂ, ਪਰ ਝੋਟੀ ਚੰਗੀ ਆ। ਮੰਡੀ ਚੋਂ ਲੱਗੀ ਮੈਨੂੰ ਚੰਗੀ, ਗੇੜਾ ਗੂੜਾ ਕੱਢ ਕੇ ਆਇਆ ਸਾਰੀ ਮੰਡੀ 'ਚ ਮੈਂ। ਤੇ ਬਾਕੀ ਅੱਗੇ ਲੈ ਕੇ ਚੱਲਦਾ rampuraphool mandi ਦੇ ਤੁਹਾਨੂੰ ਜਾਨਵਰ ਮੈਂ ਸੱਜਣੋਂ ਹੋਰ ਵੀ ਦਿਖਾਊਂਗਾ, ਟੌਪ ਟੌਪ ਦੇ ਜਾਨਵਰ ਦਿਖਾਊਂਗਾ ਅੱਜ ਮੰਡੀ ਤੋਂ। ਤੇ ਇੱਥੇ ਤੋਂ ਨਾ ਇਹਦਾ ਲੇਵਾ ਲੂਵਾ ਦੇਖ ਸਕਦੇ ਹੋ ਬਾਈ, ਹਲੇ ਇਹ ਭਰਨਾ ਚੌੜਾ ਹੋਰ ਹੋਊਗਾ ਲੇਵਾ ਤੇ ਤਿਆਰ ਕਰਨਾ ਇਹਨੇ, ਪੂਰੇ ਵੱਡਾ ਆਰਡਰ ਤਿਆਰ ਕਰਨਾ। ਤੇ ਮੇਨ ਗੱਲ ਆ ਜਿਹੜੀ ਯਾਰ ਬਾਈ ਨੇ ਦੱਸਿਆ ਨਾ, ਠੰਡੀ ਸੀਲ ਵਾਲੀ ਆ।
ਘਬਰਾਹਟ ਵਾਲਾ ਕੰਮ ਨਹੀਂ, ਠੰਡੀ ਰੱਸਾ ਟੰਗ ਕੇ ਐ ਖੜੀ ਆ ਤੜਕੇ ਦੀ।
ਅੱਛਾ
ਹਾਂ,
ਲੈ ਬਾਕੀ ਸੱਜਣੋਂ ਅੱਗੇ ਲੈ ਕੇ ਚੱਲਦਾ ਮੰਡੀ ਤੇ ਹੋਰ ਵੀ ਦਿਖਾਉਣਾ ਤੁਹਾਨੂੰ ਚੰਗੇ ਚੰਗੇ ਜਾਨਵਰ। ਜੁੜੇ ਰਹੋ ਵੀਡੀਓ ਨਾਲ ਐਂਡ ਤੱਕ। ਲਓ ਵੀ ਸੱਜਣੋ, ਤੁਹਾਨੂੰ ਨਾ ਇੱਕ ਮੀਣੀ ਲੱਗਿਆ ਦਿਖਾਉਣ ਬਾਈ, ਪੂਰੇ ਫੁੱਲ ਵੱਡੇ ਕੱਦ ਕਾਠ 'ਚ ਆਪਾਂ ਪਹੁੰਚੇ ਹੋਏ ਆ ਮੰਡੀ ਰਾਮਪੁਰਾ ਫੂਲ। ਬਾਕੀ ਇਹ ਥਣ ਥੁਣ ਦੀ ਗੱਲ ਕਰ ਲੈਂਦੇ, ਥਣ ਥੁਣ ਤਾਂ ਐਂ ਲੱਗਿਆ ਟੌਪ ਕੁਆਲਿਟੀ ਦਾ। ਮੋੜ ਲਾ ਸ਼ੇਰੋਂ ਵਾਲਿਆ। ਲੈ ਝੋਟੀ ਦਾ ਨਾ ਸੱਜਣੋ ਉਹੀ ਗੱਲ ਆ, ਜੇ ਗੱਲ ਕਰ ਲਈਏ ਬਾਈ ਕਪੈਨ ਜਿੱਡੀ ਝੋਟੀ ਦਿਖਾਉਣ ਲੱਗਿਆ ਤੁਹਾਨੂੰ ਅੱਜ ਮੈਂ। ਤੇ ਅਗਲੇ ਬੰਨਿਓ ਲੇਵਾ ਲੂਵਾ ਦੇਖ ਸਕਦੇ ਹੋ ਤੇ ਥਣ ਥੁਣ ਤਾਂ ਐ ਲੱਗਿਆ ਪੂਰਾ ਟੌਪ ਕੁਆਲਿਟੀ ਦਾ। ਤੇ ਮੀਣੀਆਂ 'ਚ ਜੇ ਮੈਂ ਗੱਲ ਕਰ ਲਾਂ ਨਾ, ਪੂਰੇ ਫੁੱਲ ਵੱਡੇ ਕੱਦ ਕਾਠ 'ਚ ਆ, ਜਾਂ ਨਾ ਬਾਲੀ ਚੋਬਰ ਨੂੰ ਖਿੱਚੀ ਫਿਰਦੀ ਆ। ਮੋੜ ਲਿਆ ਮੋੜ ਲਿਆ, ਉੱਥੇ ਲੈ ਚੱਲ ਕਿੱਲੇ ਕੋਲੇ। ਲੈ ਉੱਥੇ ਪੁੱਛਦਾ ਸੱਜਣੋਂ ਡਿਟੇਲ ਇਹਦੀ ਬੰਨ ਕੇ। ਓਏ ਸਿੰਘ ਹਲਦੇ ਆ ਓਏ, ਕੀ ਗੱਲ ਆ?
ਹਲਦੇ ਆ ਜੀ, ਹਲਦੇ ਆ। ਪੱਕੀ ਗੱਲ ਆ ਜੀ।
ਆ ਹਲਾ ਕੇ ਦਿਖਾ ਬੰਨ ਕੇ ਫਿਰ। ਲੈ ਸਿੰਘ ਸੱਜਣੋਂ ਬਾਈ ਕਹਿੰਦਾ ਹਲਦੇ ਆ ਬਾਈ ਇਹਦੇ ਦੋਨੇ।
ਆ ਜਾ, ਦੋਨੇ ਹਲਦੇ ਆ।
ਹਾਂ, ਪਿਓਰ ਮੀਣੀਆਂ ਚ ਆ ਗਈ ਫਿਰ ਤਾਂ।
ਹਾਂਜੀ ਹਾਂਜੀ ਹਾਂਜੀ।
ਨੌ ਦੱਸ ਗਈ ਆ
ਨੌ ਲਛਮਣ ਆ ਜੀ।
ਲక్ష్ਮਣ ਸਿੰਘ।
ਹਾਂਜੀ।
ਓ ਬੰਨ ਕੇ ਉਰਾਂ ਨੂੰ ਆ ਜਾ, ਸਾਫ ਜਿਹਾ ਨੀ ਦਿਖਦਾ ਇੱਥੇ ਤੂੰ। ਲੈ ਸੱਜਣੋ ਪੂਰੇ ਵੱਡੇ ਕੱਦ ਕਾਠ ਚ ਆ ਤੇ ਬੈਕ ਤੋਂ ਜਿਹਦੀ ਗੱਲ ਕਰ ਲਾ ਨਾ, ਚੜਾਈ ਚੜੂਈ ਪੁੱਠੇ ਦੀ ਪੂਰੀ ਚੜਾਈ ਆ। ਤੇ ਲక్ష్ਮਣ ਸਿੰਘ ਸੂਆ ਕਿਹੜਾ ਇਹਦਾ?
ਹਾਂ, ਸੂਆ ਦੂਜਾ ਹੀ ਇਹਦਾ।
ਸੂਆ ਦੂਜਾ। ਕਿੰਨੇ ਦਿਨਾਂ ਦੀ ਸੂਈ ਆ?
ਸੂਈ ਨੂੰ ਚੌਥਾ ਦਿਨ ਜੀ ਅੱਜ।
ਚੌਥਾ ਦਿਨ। ਕਿੰਨੀ ਬੋਲੀ ਰੈਡੀ ਆ?
ਬੌਲੀ 14 ਕਿਲੋ ਤਿਆਰ ਹੈ ਜੀ ਹੁਣ।
ਹੈ ਘਰ ਵਾਲੀ ਦੱਸ ਦੇ।
ਘਰ ਵਾਲੀ ਕੰਡੇ ਲਾ ਕੇ ਦੇ ਦਾਂਗੇ 14 ਕਿਲੋ ਹੁਣ ਜੀ।
ਹਾਂ, ਜਿੰਨੀ ਘਰੇ ਚੋਣਾ, ਮੰਡੀ ਵਾਲਾ ਕੇਸ ਨਾ ਕਰਦੀ ਹੈ।
ਦੁੱਧ 20 ਕਿਲੋ ਦੇ ਦੂ ਜੀ, ਇਹ ਵਾਲੀ ਗੱਲ ਨਹੀਂ, 20 ਕਿਲੋ ਦੁੱਧ ਦੇ ਦੂ, 14 ਕਿਲੋ ਹੁਣ ਬੋਲੀ ਤਿਆਰ।
ਆ ਕਾਠ ਕੂਠ ਤਾਂ ਬਹੁਤ ਡਬਲ ਆ, ਥਣ ਥੁਣ ਦੇ ਹਿਸਾਬ ਨਾਲ ਦੇਣਾ ਤਾਂ ਚਾਹੀਦਾ ਇਹਨੂੰ।
ਚਲੋ ਐ ਨਹੀਂ, ਦਰਮਿਆਨਾ ਬੰਦਾ ਇੱਧਰ ਉੱਧਰ ਦੀਂਦਾ ਨਹੀਂ ਹੈਗਾ ਜੀ, ਇੱਧਰ ਉੱਧਰ ਖੜ ਜੇ ਤੇ ਬਸ ਤੁਸੀਂ ਐ ਦੇਖ ਲਓ ਚੜਾਈ ਲਵਾ।
ਅੱਛਾ, ਉਹਦਾ ਚੱਲ ਫੱਟੀ ਧਰ ਲਿਆ ਕਰੂ ਥੱਲੇ।
ਹਾਂ, ਚੜਾਈ ਲਵਾਈ ਦੇਖ ਲਓ ਤੁਸੀਂ ਕਿੰਨੀ ਆ।
ਅੱਛਾ, ਕਿੰਨਾ ਕੁ ਪਾਊ ਦੁੱਧ?
ਦੁੱਧ ਤੁਹਾਨੂੰ ਕਹੀ ਜਾਣਾ ਵੀ 14 ਕਿਲੋ ਤਿਆਰ ਆ, 20 ਕਿਲੋ ਦੁੱਧ ਆਰਾਮ ਨਾਲ ਦੇ ਦੂਗੀ, ਜਮਾ ਤਿਆਰ ਆ ਜੀ।
14 ਰੈਡੀ ਆ ਹੁਣ। ਰੇਟ ਫਿਰ ਇਹਦਾ?
ਰੇਟ ਜਿੰਨੀ ਚੰਗੀ ਲੱਗੇ ਦੇ ਦਾਂਗੇ ਜੀ।
ਮੈਂ ਤਾਂ ਕਹਦੂੰ ਲੱਖ ਦੀ ਦੇ ਦੇ।
ਲੱਖ ਦੀ ਲੱਗ ਜਾ, ਲੱਖ ਦੀ ਦੇ ਦਿਓ, ਲੈ ਜਾਓ ਤਾਂ ਕੀ ਆ।
ਹੈ ਨਹੀਂ, ਦੱਸ ਕਿੰਨੇ ਦੇ ਦੇਗਾ, ਰੇਟ ਰੂਟ ਦੱਸ ਦੇ।
ਮੁੱਲ ਤਾਂ ਇਹਦਾ 3.5 ਕਰਦੇ ਆ ਜੀ।
ਕਿੰਨੇ ਦੀ ਛੱਡ ਦਾਂਗੇ? ਛੱਡਣ ਛਡਾਉਣ ਵਾਲਾ ਕੰਮ ਕਰ ਲੈ, ਕਣਕਾਂ ਤੇ ਬਹੁਤ ਗੜੇਮਾਰੀ ਹੋ ਰਹੀ ਆ।
3.25, ਤਿੰਨ ਦੀ, ਤਿੰਨ ਦੀ ਦੇ ਦਾਂਗੇ ਜੀ, ਤਿੰਨ ਦੀ ਦੇ ਦਾਂਗੇ ਜੀ, ਤਿੰਨ ਦੀ ਦੇ ਦਾਂਗੇ ਜੀ।
ਹੈ, ਹੋਰ ਵੀ ਕਰ ਦਾਂਗੇ ਮਾਨਤਾਨ। ਆ ਇਹਨੂੰ ਚਲਾ ਦੇ ਲੰਬੀ ਇੱਕ ਵਾਰੀ।
ਚਲੋ ਕਰ ਦਾਂਗੇ, ਕੋਈ ਗੱਲ ਨਹੀਂ।
ਲੈ ਸੱਜਣੋ, ਰੇਟ ਵੀ ਫਿਰ ਚੰਗਾ ਮੰਗਿਆ ਬਾਈ ਨੇ, ਪਰ ਦੁੱਧ ਕਹਿੰਦਾ ਚੰਗਾ ਪਾ ਦੂਗੀ, 14 ਕਿਲੋ ਰੈਡੀ ਆ। ਲੈ ਇੱਕ ਵਾਰੀ ਇੱਧਰ ਨੂੰ ਤੋੜ ਕੇ ਦਿਖਾ ਦੇਣਾ। ਉਹੀ ਗੱਲ ਆ ਵੀ ਪੂਰੀ ਮੰਡੀ 'ਚੋਂ ਆਪਾਂ ਕਹਿ ਸਕਦੇ ਆ ਇਹਨੂੰ ਮੀਣੀਆਂ 'ਚੋਂ ਵੀ ਪੂਰੇ ਫੁੱਲ ਵੱਡੇ ਕੱਦ ਕਾਠ ਦੀ ਆ।
ਦੇਖੀ ਕਦੇ
ਤੇ ਇੱਥੇ ਦੇਖ ਲਓ ਲੰਬਾਈ ਲੰਬੂਈ ਵੀ ਚੰਗੀ ਆ। ਲੈ ਚੱਲ, ਲੈ ਚੱਲ ਇਹਨੂੰ, ਬਾ ਕਮਾਲ ਆ ਬਾਈ ਇੱਥੋਂ।
3.5 ਕਰੇ ਜੀ।
ਲੈ ਕੱਦ ਦਾ ਸੱਜਣੋ ਜੇ ਗੱਲ ਕਰ ਲਈ ਨਾ ਆਪਾਂ, ਜਿਵੇਂ ਕਹਿ ਦਿੰਦੇ ਇੱਕ ਨੁਕਰੇ ਬਸ਼ੇਰੇ ਦਾ ਯਾਰ 65 66 ਇੰਚ ਆ, ਉਹ ਗੱਲਬਾਤ ਆ। ਤੇ ਥਣ ਥੁਣ ਵੀ ਟੌਪ ਕੁਆਲਿਟੀ ਦਾ ਲੱਗਿਆ, ਤੇ ਬੋਲਾ ਵੀ ਬਾਈ ਕਹਿੰਦਾ ਇਸ ਟਾਈਮ ਇਹਦੇ ਥੱਲੇ 14 ਕਿਲੋ ਰੈਡੀ ਦਾ ਹੈ।
ਦੇਖੀ ਬਾਬਾ, ਦੇਖੀ ਬਾਬਾ,
ਸੂਆ ਦੂਜਾ, ਇਹ ਰੇਟ ਕਰਦਾ ਇਹਦਾ 3.5 ਲੱਖ। ਲక్ష్ਮਣ ਓਏ ਨੰਬਰ ਬੋਲ ਦੇ ਓਏ।
ਜਾਂਦੀ ਨਹੀਂ ਹੈਗੀ ਬਾਈ, ਜਾਂਦੀ ਨਹੀਂ ਹੈਗੀ, ਅਗਲਾ ਕਹਿ ਦਿੰਦਾ ਉਹ ਜਾਂਦੀ ਨਹੀਂ ਹੈਗੀ, ਅਗਲਾ ਕਹਿ ਦਿੰਦਾ।
ਹੈ, ਇਹਦਾ ਹਰਿਆਣੇ ਵਾਲੀ ਜਮਾਉਂਦੇ ਨੇ।
ਹਾਂ, ਫੋਨ ਨੰਬਰ 9478 ਜੀ 06714 ਜੀ, 9478 06714 ਜੀ।
ਇਹ ਨੰਬਰ ਬੋਲ ਦੇ ਤੇਰਾ। ਹਾਂਜੀ, ਇੱਕ ਵਾਰੀ ਫਿਰ ਬੋਲ ਦੇ। ਹਾਂਜੀ, ਘਰੇ ਵੀ ਹੁੰਦੇ ਜਾਨਵਰ ਆਪਣੇ ਕੋਲ।
ਵਾਧੂ ਜੀ।
ਲੈ ਸੱਜਣੋ, ਲక్ష్ਮਣ ਸਿੰਘ ਨਾਲ ਸੰਪਰਕ ਕਰ ਲਿਓ ਬਾਈ, ਜਿਹਦੇ ਆਹ ਝੋਟੀ ਪਸੰਦ ਆ ਗਈ ਮੀਣੀ। ਸੰਪਰਕ ਉਹੀ ਸੱਜਣ ਕਰੇ ਜਿਹੜਾ ਰੁਪਈਏ ਖੁੱਲੇ ਦਿਲ ਨਾਲ ਲਾ ਸਕਦਾ। ਇੱਥੇ ਤੋਂ ਆਹ ਮੱਝ ਦੇ ਨਾਲ ਖੜੀ ਦਾ ਅੰਦਾਜ਼ਾ ਲਾ ਸਕਦੇ ਹੋ ਵੀ ਇਹਦਾ ਕੱਦ ਕਿੰਨਾ ਕੁ ਵੱਡਾ ਬਾਈ ਉਹਦੇ ਨਾਲ।
ਤੋਰਾ ਇੱਕ ਵੱਡਾ ਤਾਂ
ਲੈ ਸੱਜਣੋ, ਸੂਆ ਇਹਦਾ ਤੀਜਾ ਕਹਿੰਦੇ ਨੇ ਬਾਈ। ਧਾਰ ਧੂਰ ਦਾ ਬਾਹਲੀ ਪੋਲੀ ਐਂ ਚੋਣ ਲੱਗ ਰਹੀ ਆ, ਉੱਤੋਂ ਬਾਡੀ ਬੂਡੀ ਵੀ ਚੰਗੀ ਆ। ਉਹ ਵਪਾਰੀਆਂ ਕੋਲੇ ਜੇ ਕਰ ਲਈਏ ਗੱਲ ਆਪਾਂ, ਤੀਜੇ ਸੂਏ ਤੋਂ ਵੱਡੀ ਹੁੰਦੀ ਨਹੀਂ। ਮੈਂ ਕਮਾਲਾ ਕਮਾਲਾ ਇੱਥੋਂ ਕਮਾਲਾ ਆ। ਬਾਡੀ ਬੂਡੀ ਚੰਗੀ ਆ, ਜਾਤ ਕੁਆਲਿਟੀ ਚੰਗੀ ਆ, ਸਿੰਗ ਥੋੜਾ ਜਿਹਾ ਜ਼ਰੂਰ ਖੁੱਲਾ ਪਾਉਂਦੀ ਆ, ਪਰ ਥੱਲਿਓਂ ਬਾਈ ਥਣ ਥੁਣ ਵੀ ਚੰਗਾ ਲੱਗਿਆ ਤੇ ਲੱਗਿਆ ਵੀ ਪੂਰੀ ਦੂਰੀ ਤੇ ਆ। ਜੇ ਗੱਲਬਾਤ ਕਰ ਲਈਏ ਇਹਦੀ ਆਪਾਂ ਤੇ ਬਾਕੀ ਡਿਟੇਲ ਅਗਲੀ ਇਹਦੀ ਆਪਾਂ ਲక్ష్ਮਣ ਰਾਮ ਨੂੰ ਪੁੱਛਦੇ ਆ ਚੱਲ ਕੇ ਕੀ ਮੰਗਦਾ ਇਹਦਾ।
ਦੇਖੀ
ਬੰਨ ਲਾ ਇੱਥੇ, ਬੰਨ ਲਾ। ਨਾ ਮਈਆਂ ਜੇ ਮੈਂ ਗੱਲ ਕਰਨਾ ਸੱਜਣੋ, rampuraphool mandi, ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਨਾ ਵੀ ਪੰਜਾਬ ਦੀਆਂ ਮੰਡੀਆਂ ਚੋਂ ਸਭ ਤੋਂ ਪਹਿਲੇ ਨੰਬਰ ਤੇ ਮੰਡੀ ਆਉਂਦੀ ਹੈ, ਕਿਉਂਕਿ ਜਾਨਵਰ ਬਾਈ ਇੱਥੇ ਐਨ ਆਉਂਦਾ ਪੂਰਾ ਅੱਵਲ ਦਰਜੇ ਦਾ, ਟੌਪ ਕੁਆਲਿਟੀ ਦਾ।
ਚਗਾਠਾ ਦੇਖ ਬਈ ਪਹਿਲਾਂ ਤਾਂ ਇਹਦਾ ਤੂੰ
ਇਹਦਾ ਸੂਆ ਕਿਹੜਾ ਆ?
ਚਗਾਠਾ ਮਿਲ ਲਾ ਪਹਿਲਾਂ ਤਾਂ ਕਿੱਡਾ ਤੂੰ, ਹੋਰ ਤਾਂ ਹੋਰ।
ਮਿਲ ਲਿਆ ਜਗਾਠਾ ਦਾ। ਸੂਆ ਕਿਹੜਾ?
ਸੂਆ ਦਾ ਤੀਜਾ ਹੀ ਆ।
ਤੀਜਾ ਹੀ ਆ।
ਹਾਂ,
ਅੱਛਾ, ਕਿੰਨੇ ਦਿਨ ਦੀ ਸੂਈ ਆ?
ਹਾਂ, ਇਹ ਹਲੇ 16 ਕਿਲੋ ਦੁੱਧ ਤਿਆਰ ਆਈ ਇਸ ਵਕਤ, ਸੂਈ ਨੂੰ ਅੱਜ ਹਫਤਾ ਹੋ ਗਿਆ ਜੀ।
ਸੂਈ ਕਿੰਨੇ ਦਿਨ? 16 ਰੈਡੀ ਦਾ ਰੇਟ ਇਹਦਾ ਫਿਰ 16 ਵਾਲੀ ਦਾ।
16 ਰੈਡੀ ਹੈ ਜੀ। ਰੇਟ ਤਾਂ 2.25 ਲੱਖ ਹੈ ਇਹਦਾ ਜੀ।
ਆਲੀ ਦਾਲੀ ਦੇਖ ਕੇ ਕਾਹਤੋਂ ਮੰਗਦਾ ਵੀ ਸੁਣਦਾ ਨਹੀਂ ਕੋਈ?
ਨਹੀਂ ਐ ਨਹੀਂ, ਹੁਣ ਅਗਲਾ ਮੰਗਦਾ ਹਰ ਇੱਕ ਲੈਂਦਾ, ਚੀਜ਼ ਦਾ ਚੀਜ਼ ਦਾ ਮੁੱਲ ਹੁੰਦਾ।
ਹਾਂ, ਕਿੰਨੇ ਦੀ ਛੱਡ ਦਾਂਗੇ?
ਤੁਸੀਂ ਆਪਦੇ ਆਪ ਹੀ ਦੇਖ ਲਓ।
ਕਿੰਨੇ ਦੀ?
ਘੱਟ ਦੇ ਦਾਂਗੇ, ਚਲ 2 ਦੀ ਦੇ ਦਾਂਗੇ, 2 ਦੀ ਦੇ ਦਾਂਗੇ।
ਹੈ ਹੋਰ ਵੀ ਘਟ ਜਾਏਗਾ ਮੈਨੂੰ ਪਤਾ।
ਚਲੋ ਕੋਈ ਗੱਲ ਨਹੀਂ ਯਾਰ, ਲੈਣ ਦੇ ਡਿਪੈਂਡ ਆ।
ਉਹ ਸੌਦਾ ਜਦੋਂ ਸੱਜਣੋਂ ਚੱਲ ਪਿਆ ਬਣੇ ਜਾਊਗਾ ਸੌਦਾ, ਸੌਦਾ ਇਹੀ ਜੀ ਗੱਲ ਨਹੀਂ।
ਹਾਂ ਜੀ, ਹਾਂ ਹਾਂ।
ਬਾਕੀ ਝੋਟੀ ਉੱਤੇ ਚੰਗੀ ਆ, ਬਾਡੀ ਬੂਡੀ ਦੀ ਚੰਗੀ ਆ ਤੇ ਥਣ ਥਣੋਟ ਵੀ ਚੰਗਾ ਲੱਗਿਆ। ਤੇ ਸੂਆ ਬਾਈ ਕਹਿੰਦਾ ਤੀਜਾ, ਬੱਚਾ ਕੀ ਆ ਨਾਲ ਇਹਦੇ?
ਕੱਟਾ ਜੀ,
ਉਹ ਮੀਣੀ ਨਾਲ ਕੀ ਸੀ ਜਿਹੜੀ ਆਪਾਂ ਪਰਾਂ ਦਿਖਾਈ ਆ?
ਕੱਟਾ ਹੀ ਉਹਦੇ ਪਿੱਛੇ ਵੀ ਕੱਟਾ।
ਪਰ ਨਾਲੇ ਕਹਿੰਦੇ ਮੀਣੀ ਕੱਟੀਆਂ ਦਿੰਦੀ ਆ ਯਾਰ।
ਇਹ ਕੋਈ ਜ਼ਰੂਰੀ ਨਹੀਂ ਹੈਗਾ, ਇਹ ਤਾਂ ਉੱਪਰ ਪ੍ਰਮਾਤਮਾ ਦੇ ਹੱਥ ਕੁਝ ਵੀ ਦੇ ਸਕਦੇ ਆ।
ਹੈ ਅੱਛਾ, ਸਾਹਮਣੇ ਦੋਨਾਂ ਨਾਲ।
ਹਾਂ ਹਾਂ ਹਾਂ।
ਲੈ ਨੰਬਰ ਬੋਲ ਦੇ ਚੰਗਾ।
ਫੋਨ ਨੰਬਰ 9478 ਜੀ
ਹਾਂਜੀ, ਲੈ ਸੱਜਣੋ ਅੱਗੇ ਵੀ ਮੰਡੀ ਦੇ ਹੋਰ ਜਾਨਵਰ ਤੁਹਾਨੂੰ ਦਿਖਾਊਂਗਾ ਮੈਂ, ਜੁੜੇ ਰਹੋ ਵੀਡੀਓ ਨਾਲ ਐਂਡ ਤੱਕ।
06714 ਜੀ।
ਲੈ ਸੱਜਣੋ rampuraphool ਮੰਡੀ ਤੋਂ ਨਾ ਇੱਕ ਜੋੜਾ ਲੱਗਿਆ ਤੋਰਨ, ਜੋੜਾ ਕਾਹਦਾ ਵੀ ਕਹਿਰ ਹੀ ਕਰਦੀਆਂ ਨੇ ਸੱਜਣੋ, ਫੁੱਲ ਵੱਡੇ ਕੱਦ ਕਾਠ ਚ ਨੇ, ਪੂਰੀ ਟੌਪ ਕੁਆਲਿਟੀ ਦੇ ਜਾਨਵਰ ਨੇ ਦੋਨੇ। ਇਹ ਪਹੁੰਚਿਆ ਹੋਇਆ ਜਗਸੀਰ ਸ਼ਾਜਲੀ ਵਾਲਾ ਪਹੁੰਚਿਆ ਹੋਇਆ ਲੈ ਕੇ ਬਾਈ। ਅਗਲੀ ਡਿਟੇਲ ਪੁੱਛਦੇ ਹਾਂ ਬਾਈ ਨੂੰ ਕੀ ਗੱਲਬਾਤ ਹੈ। ਤੇ ਸਿੰਗ ਸੁੰਗ ਦੀ ਕੁਆਲਿਟੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਬਿਲਕੁਲ ਕੁੰਡੇ ਸਿੰਗਾਂ 'ਚ ਨੇ ਤੇ ਹੈਗੀਆਂ ਵੀ ਦੋਨੇ ਦੂਜਾ ਦੂਜਾ ਸੂਆ ਨੇ। ਤੇ ਰੇਟ ਵੀ ਮੇਰੇ ਹਿਸਾਬ ਨਾਲ ਚੰਗਾ ਹੀ ਮੰਗੂਗਾ ਲਿਜਾ ਕੇ ਜਗਸੀਰ।
ਤੇਰੀ ਮਾਂ ਦੇ ਮੁੱਲ ਤੇਰੀ ਤਾਂ ਜਾਣਦੇ।
ਲੈ ਬੰਨ ਲੈ ਜਗਸੀਰ, ਡਿਟੇਲ ਦੱਸ ਦੇ ਇਹਦੀ ਕੱਲੀ ਕੱਲੀ ਦੀ ਹੁਣ। ਲਓ ਜੀ ਲਓ, ਲੈ ਇੱਥੇ ਤਾਂ ਸੱਜਣੋ ਇਹਦਾ ਵੀ ਥਣ ਥਣੌੜ ਦੇਖ ਸਕਦੇ ਹੋ। ਬਾਕੀ ਕੱਦ ਕਾਠ ਤਾਂ ਉਹੀ ਗੱਲ ਆ ਜਿਵੇਂ ਤੁਹਾਨੂੰ ਦੱਸਿਆ ਮੈਂ, ਪੂਰੇ ਫੁੱਲ ਵੱਡੇ ਕੱਦ ਕਾਠ ਚ ਹੈ। ਤੇ ਜਿਹੜੀ ਨਾ ਡਿਮਾਂਡ ਹੁੰਦੀ ਆ ਸੱਜਣਾ ਦੀ ਜੱਤ ਵਾਲੀ, ਇਹ ਸੱਜਣੋ ਜੱਤ ਵਾਲੀ ਝੋਟੀ ਆ ਬਈ। ਅਗਲੇ ਬੰਨੇ ਇਹਦਾ ਲੇਵਾ ਲੂਵਾ ਦਿਖਾ ਦੇਣਾ ਮੈਂ।
ਹਾਂ
ਤੇ ਥਣਾਂ ਦਾ ਬਈ ਆਪਸ ਚ ਗੈਪ ਵੀ ਦੇਖ ਸਕਦੇ ਹੋ ਤੇ ਇੱਥੇ ਤੋਂ ਇਹਦੀ ਲੰਬਾਈ ਲੰਬੂਈ ਨੋਟ ਕਰ ਸਕਦੇ ਹੋ, ਪੂਰੇ ਫੁੱਲ ਵੱਡੇ ਕੱਦ ਕਾਠ ਚ ਆ।
ਹਾਂ,
ਲੈ ਆ ਜਾ ਜਗਸੀਰ, ਇਹਦਾ ਸੂਆ ਕਿਹੜਾ? ਇੱਕ ਨੰਬਰ ਤੇ ਆ ਜੱਤ ਵਾਲੀ ਝੋਟੀ ਦਾ।
ਦੂਜਾ ਸੂਆ ਜੀ।
ਦੂਜਾ ਸੂਆ, ਕਿੰਨੇ ਕੁ ਦਿਨ ਦੀ ਸੂਈ ਆ?
ਇਹ ਹੋਊ ਜੀ 10-12 ਦਿਨਾਂ ਦੀ ਸੂਈ।
ਦੁੱਧ ਕਿੰਨਾ ਰੈਡੀ ਆ ਹੁਣ?
ਦੁੱਧ ਦੇ ਥੱਲੇ 18 ਕਿਲੋ ਚੋਣ ਚੋਣ ਦਾ ਜੀ। ਹੁਣ
18 ਕਿਲੋ ਰੈਡੀ ਆ। ਤੇ ਬਾਕੀ ਬਾਡੀ ਦੇ ਹਿਸਾਬ ਨਾਲ 18 ਕਿਲੋ ਆਊਟ ਦੀ ਵੀ ਆ।
20 ਕਿਲੋ ਦੁੱਧ ਦੀ ਜ਼ਿੰਮੇਵਾਰੀ ਹੈ ਜੀ, ਗਾਰੰਟੀ ਹੈ ਜੀ।
ਅੱਛਾ, 20 ਦੀ ਗਾਰੰਟੀ ਆ। ਸੂਆ ਦੂਜਾ, ਰੇਟ ਫਿਰ 20 ਕਿਲੋ ਵਾਲੀ ਦਾ ਕਿੰਨੇ ਦੀ ਛੱਡ ਦੇਗਾ?
ਦੂਜਾ ਜੀ। ਇਹਦਾ 3 ਲੱਖ ਹੈ ਜੀ। 2.5 ਦੀ ਦੇਵਾਂਗੇ ਜੀ, 2.5 ਲੱਖ ਦੀ।
ਹੈ ਮੀਂਹ ਮੂੰਹ ਖਾਸਾ ਪੈ ਗਿਆ ਕਣਕਾਂ ਦੇ ਹਿਸਾਬ ਨਾਲ ਕਰਦੇ ਹੁਣ।
ਤਾਂ ਹੀ ਮੰਗਦੇ ਨਹੀਂ ਤਾਂ 5 ਮੰਗਦੇ।
ਹੈ ਅੱਛਾ, ਉਹ ਕਿਸਾਨਾਂ ਦਾ ਹਮਦਰਦ ਆ ਵੀ ਤਾਂ ਕਰਕੇ ਯਾਰ ਜਗਸੀਰ ਕਹਿੰਦਾ ਹਾਂ ਵੀ, ਕਹਿੰਦਾ ਆਪਾਂ ਵੀ ਯਾਰ ਰੁਪਈਏ ਲਾ ਕੇ ਲੈ ਕੇ ਆਏ ਆ, ਪਰ ਚੀਜ਼ ਯਾਰ ਨਿੰਦਣਯੋਗ ਨਹੀਂ ਹੈਗੀ ਕਿਸੇ ਵੀ ਪੱਖ ਤੋਂ।
ਹਾਂ, ਫਿਰ ਅਸੀਂ ਵੀ ਲਾ ਕੇ ਲਿਆਇਆ।
ਜੇ ਮੈਂ ਇਹਦੀ ਗੱਲ ਕਰ ਲਾਂ ਵੀ ਥਣ ਥੁਣ ਆਪਸ ਚ ਜਿੱਦਾਂ ਆਪਾਂ ਕਹਿ ਸਕਦੇ ਹਾਂ ਵੀ ਯਾਰ ਇੱਕ ਥਣ ਘੜ ਕੇ ਨਹੀਂ ਲਾਏ ਹੁੰਦੇ ਬਈ, ਉਹ ਗੱਲਬਾਤ ਹੈ ਇਹਦੀ। ਤੇ ਬਾਕੀ ਇੱਧਰ ਤੋਂ ਵੇਖ ਸਕਦੇ ਹੋ, ਨਾੜਾ ਨੂੜਾ ਵੇਖ ਸਕਦੇ ਹੋ ਲੇਵੇ ਤੇ।
ਇਹਦਾ 3 ਲੱਖ ਹੈ ਜੀ।
5 ਸਟਾਰ ਮੋਹਰਾ ਝੋਟੀ ਆਪਾਂ ਇਹਨੂੰ ਕਹਿ ਸਕਦੇ ਹਾਂ। ਮੇਰਾ ਖਿਆਲ ਹੈ ਪੂਛ ਵੀ ਜਮਾ ਜੈਡ ਬਲੈਕ ਹੀ ਆ ਗਈ। ਤੇ ਬੱਚਾ ਕੀ ਹੈ ਨਾਲ ਇਹਦੇ ਬਾਈ?
ਬੱਚਾ ਕੱਟੀ ਹੈ ਜੀ।
ਬੱਚਾ ਕੱਟਿਆ, ਇੱਕ ਨਾਲ ਇੱਕ ਨਗੀਨਾ ਫ੍ਰੀ ਦੇ ਰਿਹਾ ਅੱਜ।
ਹਾਂਜੀ,
2.5 ਦੀ ਹੋ ਜੂ। ਇਹਦੀ ਕੀ ਡਿਟੇਲ ਆ? 2 ਨੰਬਰ ਤੇ ਦਿਖਾਈ ਇਹਦੀ।
ਇਹਦੇ ਥੱਲੇ 17 ਕਿਲੋ ਦੁੱਧ ਆ ਜੀ।
ਅੱਛਾ, ਇਹਦੇ ਥੱਲੇ 17 ਕਿਲੋ ਰੈਡੀ ਆ।
ਤੀਜਾ ਸੂਆ ਜੀ, ਤੀਜਾ ਸੂਆ ਜੀ।
ਕਿਹੜਾ ਸੂਆ? ਅੱਛਾ, ਇਹਦਾ ਤੀਜਾ ਉਹ ਲੱਗਦੀ ਹੈ ਜਾਂ ਦੂਜੇ 'ਚ ਹੀ ਲੱਗਦੀ ਆ?
ਹਾਂ ਜੀ, ਤੀਜਾ ਜੀ।
ਖੱਪਦੀ ਦੂਜੇ 'ਚ ਹੀ ਆ। ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹ ਹੋਊ ਜੀ 10-12 ਦਿਨਾਂ ਦੀ ਸੂਈ ਹੋਈ।
ਇਹਦੇ ਨਾਲ ਬੱਚਾ ਕੀ ਆ?
ਇਹਦੇ ਨਾਲ ਕੱਟਾ ਜੀ।
ਇਹਦੇ ਨਾਲ ਝੋਟਾ।
ਹਾਂਜੀ,
ਇਹ ਕਿੰਨੇ ਦੀ ਛੱਡ ਦਾਂਗੇ?
ਇਹਦਾ 2.5 ਮੰਗਦੇ ਆ ਜੀ, 2.20 ਦੀ ਦੇ ਦਾਂਗੇ।
ਦੋ ਦੇ ਏੜ ਗੇੜ ਕਰਦੇ ਆ ਕੇਸ।
ਕਰ ਦਾਂਗੇ ਜੀ।
ਲੈ ਨੰਬਰ ਬੋਲ ਦੇ ਤੇਰਾ।
99143 70894।
ਹਾਂਜੀ। ਇੱਕ ਵਾਰੀ ਫੇਰ ਬੋਲ ਦੇ।
99143 70894।
ਹਾਂਜੀ। ਆਹ ਝੋਟੀ ਕਿਹੜਾ ਹੋਰ ਤੋਰ ਦੇ।
ਆ ਤੋਰੀ ਜੱਗੀ। ਤੋਰੀ ਸਰਪੰਚ।
ਲੈ ਸੱਜਣੋ, ਜੱਤ ਵਾਲੀ ਝੋਟੀ ਹੈ ਨਾ ਜਿਹੜੀ ਕੱਲੀ, ਇਹਨੂੰ ਆਪਾਂ ਤੁਹਾਨੂੰ ਫੇਰ ਤੋਰ ਕੇ ਦਿਖਾ ਦੇਣਾ ਇੱਕ ਵਾਰੀ। ਤੇ ਕੱਦ ਕਾਠ ਦੀ ਗੱਲ ਕਰ ਲਾਂ ਇਹਦੀ ਮੈਂ, ਬਾਡੀ ਦੀ ਗੱਲ ਕਰ ਲਾਂ, ਚੜਾਈ ਚੜੂਈ ਦੀ ਗੱਲ ਕਰ ਲਾਂ, ਅੱਵਲ ਦਰਜੇ ਦੀ ਆ, ਇੱਧਰਲੇ ਬੰਨੇ ਤੋਰ ਦੇ ਬਾਈ। ਤੇ ਬਾਕੀ ਇੱਥੇ ਤੋਂ ਉਹਦੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਜਿਵੇਂ ਸੱਜਣਾ ਦੀ ਡਿਮਾਂਡ ਹੁੰਦੀ ਹੈ ਨਾ, ਜੱਤ ਵਾਲੀ, ਜੱਤ ਵਾਲੀ ਝੋਟੀ ਆ ਸੱਜਣੋ।
ਆ ਲਿਜਾਊਗਾ ਆਪਦਾ ਡੱਕ ਗੀਜੇ ਚ ਪਾ ਲਾ।
ਕਿਸੇ ਵੀ ਪੱਖ ਤੋਂ ਜੇ ਮੈਂ ਗੱਲ ਕਰ ਲਾਂ, ਇਹ ਝੋਟੀ ਹੱਥ ਧਰਾਉਂਦੀ ਨਹੀਂ ਬਾਈ।
ਚੱਲ ਰਿਹਾ ਉਹਦੇ ਨਾਲ।
ਉੱਤੇ ਤੋਂ ਬਾਡੀ ਬੂਡੀ ਇਹਦੇ, ਥੱਲਿਓਂ ਥਣਾ ਥੁਣਾ ਦੀ ਬਣਾਵਟ, ਲੇਵੇ ਲੂਵੇ ਦੀ, ਤੇ ਥਣ ਵੀ ਕੱਲਾ ਕੱਲਾ ਲੱਗਿਆ ਜੇ ਗੱਲ ਕਰ ਲਈਏ। ਬਸ ਕਮਾਲ ਹੋ ਜੀ।
ਖਰੀ ਬਥੇਰੀ ਐ।
ਤੇ ਆਜੋ ਬਾਕੀ ਅੱਗੇ ਲੈ ਕੇ ਚੱਲਦੇ ਆ, ਹੋਰ ਵੀ ਦਿਖਾਉਣੇ ਆ ਜਾਨਵਰ ਤੁਹਾਨੂੰ।